ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ ਦੇ ਐਪੀਸੋਡ ਵਿੱਚ ਗੱਲਬਾਤ ਕਰਾਂਗੇ ਜਾਤੀ ਜਨਗਣਨਾ ਨੂੰ ਲੈ ਕੇ। ਜਾਤੀ ਜਨਗਣਨਾ ਦਾ ਮਤਲਬ ਹੈ ਪਤਾ ਲੱਗ ਸਕੇ ਲੋਕਾਂ ਦੇ ਸੰਸਾਧਨਾਂ ਬਾਰੇ ਔਰ ਕਿਸ ਦੀ ਕਿਸ ਕਾਸਟ ਦੀ ਕਿੰਨੀ ਆਬਾਦੀ ਹੈ, ਕਿਹੜੀ ਕਾਸਟ ਦੇ ਕਿੰਨੇ ਲੋਕ ਨੇ, ਉਹਨਾਂ ਦੇ ਸੰਸਾਧਨ ਕੀ ਨੇ ਜਿਸ ਤੋਂ ਉਹ ਸਾਰਾ ਕੁਝ ਕਰ ਰਹੇ ਨੇ। ਔਰ ਜੇਕਰ ਜਾਤੀ ਜਨਗਣਨਾ ਹੁੰਦੀ ਹੈ ਤੇ ਕੀ ਉਹ ਸਾਰਿਆਂ ਦੀ ਹੋਣੀ ਚਾਹੀਦੀ ਹੈ, ਐਸਸੀ, ਐਸਟੀ ਜਾਂ ਓਬੀਸੀ ਦੀ ਹੀ ਹੋਣੀ ਚਾਹੀਦੀ ਹੈ ਜਾਂ ਸਾਰਿਆਂ ਦੀ ਹੋਣੀ ਚਾਹੀਦੀ ਹੈ? ਇਸ ਗੱਲਬਾਤ ਨੂੰ ਲੈ ਕੇ ਅੱਜ ਇੱਕ ਵਾਰ ਫਿਰ ਮੇਰੇ ਨਾਲ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ ਸ਼੍ਰੀ ਫਕੀਰ ਚੰਦ ਜੱਸਲ ਸਾਹਿਬ ਇਸ ਸਮੇਂ ਮੇਰੇ ਨਾਲ ਨੇ। ਉਹਨਾਂ ਨਾਲ ਇਸ ਵਿਸ਼ੇ ਨੂੰ ਲੈ ਕੇ ਕਰਦੇ ਆਪਾਂ ਗੱਲਬਾਤ। ਜੱਸਲ ਸਾਹਿਬ, ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੱਸਲ ਸਾਹਿਬ, ਵੈਸੇ ਤਾਂ ਆਪਾਂ ਪਹਿਲਾਂ ਵੀ ਇਸ ਵਿਸ਼ੇ ਨੂੰ ਲੈ ਕੇ ਗੱਲਬਾਤ ਕੀਤੀ ਹੈ ਕਿ ਜਾਤੀ ਜਨਗਣਨਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਔਰ ਇੱਥੇ ਮੈਂ ਇਹ ਪੁੱਛਣਾ ਚਾਹੁੰਦਾ ਕਿ ਉਹ ਐਸਸੀ, ਐਸਟੀ, ਓਬੀਸੀ ਦੀ ਹੀ ਹੋਣੀ ਚਾਹੀਦੀ ਹੈ ਜਾਂ ਸਾਰੇ ਭਾਈਚਾਰੇ ਦੀ ਹੋਣੀ ਚਾਹੀਦੀ ਹੈ ਜੋ ਅਲੱਗ-ਅਲੱਗ ਮਤਲਬ ਜਾਤਾਂ ਵਿੱਚ ਵੰਡੇ ਹੋਏ ਨੇ? ਕਿਸ ਤਰ੍ਹਾਂ ਦੀ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ?
ਸਹੋਤਾ ਸਾਹਿਬ, ਤੁਹਾਡੇ ਸਾਰੇ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਾਤੀ ਜਨਗਣਨਾ ਜਿਹੜੀ ਹੈ ਉਹ ਸਿਰਫ ਬੰਦਿਆਂ ਦੀ ਗਿਣਤੀ ਦੀ ਲੋੜ ਨਹੀਂ।
ਹੂੰ
ਜਾਤੀ ਜਨਗਣਨਾ ਦੇ ਵਿੱਚ ਸਾਰੇ ਸੰਸਾਧਨ ਕਿਹਦੇ ਕੋਲ ਕਿੰਨੇ ਆ, ਉਹ ਡਾਟਾ ਆਊਗਾ ਬਾਹਰ।
ਜੀ ਹੂੰ
ਔਰ ਜਾਤੀ ਜਨਗਣਨਾ ਜੇਕਰ ਹੋ ਜਾਂਦੀ ਹੈ ਤੇ ਜਿਹੜਾ ਰਿਜ਼ਰਵੇਸ਼ਨ ਦਾ ਕਲੰਕ ਵੀ ਹੈ, ਇਹਨੂੰ ਧੋਤਾ ਜਾ ਸਕਦਾ।
ਜੀ
ਜੇਕਰ ਜਿੰਨੀ ਕਿਸੇ ਦੀ ਪਾਪੂਲੇਸ਼ਨ ਆ, ਉਹਨੇ ਉਹਨੂੰ ਦੇ ਦਿਓ, ਸੰਸਾਧਨਾਂ ਦੇ ਵਿੱਚ ਵੀ ਹਿੱਸਾ ਦੇ ਦਿਓ ਤੇ ਉਹਨੂੰ ਬਾਕੀ ਜਿਹੜੀਆਂ ਸਰਵਿਸ ਉਹਨਾਂ ਦੇ ਵਿੱਚ ਵੀ ਹਿੱਸਾ ਦੇ ਦਿਓ, ਤੇ ਜੋ ਵੀ ਸਾਡੀਆਂ ਸੰਸਾਧਨ ਦੇਸ਼ ਦੇ ਹੈਗੇ ਆ, ਚਾਹੇ ਉਹ ਯੂਨੀਵਰਸਿਟੀ ਹੈ, ਚਾਹੇ ਉਹ ਕੋਰਟ ਆ, ਚਾਹੇ ਸਾਡੀਆਂ ਨੌਕਰੀਆਂ ਆ, ਉਹਨਾਂ ਦੇ ਵਿੱਚ ਉਸ ਹਿਸਾਬ ਦੇ ਨਾਲ ਉਹਨਾਂ ਦੀ ਜਿਹੜੀ ਹੈ ਰਿਪਰੈਜ਼ੈਂਟੇਸ਼ਨ ਹੋ ਜਾਣੀ ਚਾਹੀਦੀ ਹੈ।
ਜੀ ਜੀ ਹਿੱਸਾ ਦੇ ਦਿਓ, ਬਿਲਕੁਲ। ਹੂੰ ਜੀ।
ਹੁਣ ਕੀ ਹੈ ਕਿ ਜਾਤੀ ਜਨਗਣਨਾ ਗਵਰਨਮੈਂਟਾਂ ਕਰਾਉਣੀਆਂ ਕਿਉਂ ਨਹੀਂ ਚਾਹੁੰਦੀਆਂ?
ਹੂੰ ਜੀ।
ਕਿਉਂਕਿ ਗਵਰਨਮੈਂਟਾਂ ਨੂੰ ਇਹ ਲੱਗਦਾ ਆ ਕਿ ਜੇਕਰ ਇਹ ਜਾਤੀ ਜਨਗਣਨਾ ਹੋ ਗਈ ਔਰ ਲੋਕਾਂ ਨੂੰ ਇਹ ਪਤਾ ਲੱਗ ਗਿਆ ਕਿ ਸਾਡੇ ਸੰਸਾਧਨਾਂ ਦੇ ਵਿੱਚ ਸਾਡਾ ਹਿੱਸਾ ਕਿੰਨਾ ਬਣਦਾ, ਦੇਸ਼ ਦੇ ਸੰਸਾਧਨ ਜਿਹੜੇ ਆ ਉਹਨਾਂ ਦੇ ਵਿੱਚ ਸਾਡਾ ਹਿੱਸਾ ਕਿੰਨਾ ਬਣਦਾ, ਸਾਡੇ ਰਿਪਰੈਜ਼ੈਂਟੇਸ਼ਨ ਜਿਹੜੀ ਆ ਅਦਾਲਤਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਕਿੰਨੀ ਬਣਦੀ ਹੈ, ਤੇ ਜਿਹੜੇ ਘੱਟ ਹੋਣਗੇ ਉਹਨਾਂ ਦੇ ਵਿੱਚ ਰੋਸ ਜਾਗੂਗਾ, ਤੇ ਜਿਹੜੇ ਵੱਧ ਲੈ ਕੇ ਬੈਠੇ ਆ ਉਹਨਾਂ ਨੂੰ ਫਿਕਰ ਲੱਗੂਗਾ ਵੀ ਅਸੀਂ ਤਾਂ ਤਿੰਨ ਪਰਸੈਂਟ ਆ ਜਾਂ ਪੰਜ ਪਰਸੈਂਟ ਆ, ਅਸੀਂ ਤਾਂ ਪਚਾਨਵੇਂ ਪਰਸੈਂਟ ਲੈ ਕੇ ਬੈਠੇ ਆ, ਇਹ ਖੁੱਸ ਨਾ ਜਾਵੇ।
ਹੂੰ ਬਿਲਕੁਲ, ਹੂੰ ਜੀ ਹੂੰ ਹਾਂ ਲੈ ਕੇ ਬੈਠੇ ਹਾਂ, ਬਿਲਕੁਲ। ਹੂੰ
ਹੁਣ ਸਰਕਾਰਾਂ ਜਿਹੜੀਆਂ ਆ, ਇਹਨਾਂ ਦਾ ਇੱਕ ਡਿਊਟੀ ਬਣਦੀ ਆ ਕਿ ਦਸ ਸਾਲ ਬਾਅਦ ਅਸੀਂ ਜਾਤੀ ਜਨਗਣਨਾ ਕਰਾਉਣੀ ਆ।
ਜੀ।
ਹੁਣ ਜਾਤੀ ਜਨਗਣਨਾ ਜਦੋਂ ਕਰਾਵਾਂਗੇ ਤੇ ਸਾਨੂੰ ਇਹ ਪਤਾ ਲੱਗ ਜਾਊਗਾ ਵੀ ਕਿਹੜੀ ਜਾਤ ਦੀ ਕਿੰਨੀ ਆਬਾਦੀ ਹੈ।
ਹੂੰ ਜੀ।
ਹੁਣ ਜਾਤੀ ਜਨਗਣਨਾ ਨੂੰ ਇਸ ਤਰੀਕੇ ਦੇ ਨਾਲ ਆਪਾਂ ਕਹਿ ਦਈਏ ਜੀ ਇਹਦੇ ਨਾਲ ਜਾਤੀਵਾਦ ਫੈਲਦਾ, ਤੇ ਜਾਤੀਵਾਦ ਤਾਂ ਜਿਹੜੀ ਵਰਨ ਅਵਸਥਾ ਉਹਦੇ ਨਾਲ ਵੀ ਫੈਲਦਾ।
ਹੂੰ ਫੈਲਦਾ, ਬਿਲਕੁਲ।
ਜਾਤੀ ਜਨਗਣਨਾ ਦੇ ਨਾਲ ਹਿੱਸੇਦਾਰੀ ਜਿਹੜੀ ਆ ਉਹ ਨਿਸ਼ਚਿਤ ਕੀਤੀ ਜਾ ਸਕਦੀ ਹੈ।
ਜੱਸਾ ਸਾਹਿਬ, ਹੋਈ ਕਿਉਂ ਨਹੀਂ ਹੈ? ਕਿਉਂ ਨਹੀਂ ਕਰਦੇ ਇਹ ਲੋਕ?
ਕਰਦੇ ਜਿਹੜਾ ਮੈਂ ਤੁਹਾਨੂੰ ਦੱਸਿਆ ਰੀਜਨ ਕਿ ਤੁਹਾਨੂੰ ਇਹ ਪਤਾ ਲੱਗ ਜਾਊ ਵੀ ਮੇਰੇ ਕੋਲ ਮੇਰੇ ਦੇਸ਼ ਦੇ ਵਿੱਚ ਮੇਰਾ ਹਿੱਸਾ ਬਣਦਾ ਕਿੰਨਾ ਹੈ ਤੇ ਮੈਨੂੰ ਮਿਲਿਆ ਕੀ ਹੈ, ਦੇ ਕੀ ਰਹੇ ਹੋ ਮੈਨੂੰ, ਮੈਂ ਦੇਸ਼ ਦਾ ਨਾਗਰਿਕ ਹਾਂ।
ਹੂੰ ਜੀ। ਹੂੰ ਜੀ।
ਹੁਣ ਦੇਸ਼ ਦਾ ਜਿਹੜਾ ਨਾਗਰਿਕ ਆ ਉਹਦਾ ਇੱਕ ਫਰਜ਼ ਬਣਦਾ ਕਿ ਉਹਨੂੰ ਪਤਾ ਲੱਗੇ ਦੇਸ਼ ਦੇ ਵਿੱਚ ਕਿੰਨੇ ਕੁ ਸੰਸਾਧਨ ਆ ਤੇ ਉਹਨੂੰ ਮਿਲ ਕੀ ਰਿਹਾ।
ਬਿਲਕੁਲ। ਹੂੰ
ਹੁਣ ਹਰ ਇੱਕ ਗੱਲ ਦੇ ਵਿੱਚ ਰਾਜਨੀਤੀ ਕਰਨੀ ਉਹ ਦੇਸ਼ ਦੀ ਬਰਬਾਦੀ ਦਾ ਕਾਰਨ ਆ।
ਹੂੰ ਬਿਲਕੁਲ ਬਿਲਕੁਲ।
ਜਿਵੇਂ ਕਿ ਹੁਣ ਜੰਗਲ ਆ, ਜਿਹੜੇ ਤਾਂ ਜੰਗਲਾਂ ਦੇ ਵਿੱਚ ਰਹਿ ਰਹੇ ਆ ਉਹਨਾਂ ਨੂੰ ਕੁਝ ਮਿਲ ਨਹੀਂ ਰਿਹਾ, ਉਹਨਾਂ ਦਾ ਹਿੱਸਾ ਨਹੀਂ ਉਹਨਾਂ ਨੂੰ ਮਿਲ ਰਿਹਾ, ਤੇ ਜਿਹੜੇ ਦੂਸਰੇ ਲੋਕ ਆ ਉਹਨਾਂ ਤੇ ਕਬਜ਼ਾ ਕਰੀ ਫਿਰਦੇ ਆ, ਔਰ ਕਬਜ਼ਾ ਕਰਨ ਲਈ ਸਰਕਾਰਾਂ ਨਾਲ ਰਲ ਕੇ ਉਦਾਂ ਦੇ ਕਾਨੂੰਨ ਬਣਾ ਰਹੇ ਆ।
ਜੀ। ਹੂੰ ਬਿਲਕੁਲ ਸਰ। ਹੂੰ ਬਿਲਕੁਲ। ਬਣਾ ਰਹੇ ਆ। ਇਹ ਜਿਹੜੇ ਕਾਨੂੰਨ ਬਣ ਰਹੇ ਆ, ਸਰਕਾਰਾਂ ਮਨਮਰਜ਼ੀ ਕਰਦੀਆਂ, ਇਸ ਦਾ ਕੀ ਜਾਤੀ ਗਣਨਾ ਨਾਲ ਵੀ ਕੋਈ ਸੰਬੰਧ ਹੈ ਸਰ?
ਹੈਗਾ ਕਾਨੂੰਨ ਜਿਹੜਾ ਬਣੂਗਾ ਫਿਰ ਜਿਹੜੀ ਇੱਕ ਰਿਜ਼ਰਵੇਸ਼ਨ ਰਿਜ਼ਰਵੇਸ਼ਨ ਉਹ ਰਹਿ ਜਾਊਗੀ ਨੌਕਰੀਆਂ ਦੇ ਵਿੱਚ, ਸੰਸਾਧਨਾਂ ਦੇ ਵਿੱਚ।
ਜੀ। ਹੂੰ
ਜਦੋਂ ਰਿਜ਼ਰਵੇਸ਼ਨ ਮਿਲ ਗਈ, ਲੋਕਾਂ ਨੂੰ ਹਿੱਸਾ ਮਿਲ ਗਿਆ, ਫਿਰ ਰੌਲਾ ਕੋਈ ਨਹੀਂ, ਫਿਰ ਮੈਰਿਟ ਆ ਜਾਊਗੀ।
ਜੀ। ਬਿਲਕੁਲ। ਜੀ।
ਜਿਹੜੀ ਜਿਹੜਾ ਬੰਦਾ ਮੈਰਿਟ ਤੇ ਆਊਗਾ ਉਹ ਅੱਗੇ ਆ ਜਾਊਗਾ, ਠੀਕ ਨਹੀਂ?
ਜੀ ਬਿਲਕੁਲ।
ਹੁਣ ਕੀ ਆ ਕਿ ਬੰਦੇ ਦੇ ਕੋਲ ਸੋਰਸ ਤਾਂ ਕੋਈ ਵੀ ਨਹੀਂ।
ਬਿਲਕੁਲ।
ਇੱਕ ਬੰਦਾ ਰਹੇ ਤੋਂ ਰਹੇ ਪਿੰਡ ਦੇ ਵਿੱਚ ਛੱਪੜ ਤੇ ਬੈਠ ਕੇ ਗੁਜ਼ਾਰਾ ਕਰ ਰਿਹਾ, ਉਹਦੇ ਬੱਚਿਆਂ ਦਾ ਕੀ ਫਿਊਚਰ ਆ?
ਹੂੰ ਹੂੰ ਹਾਂ
ਕੀ ਉਹ ਦੇਸ਼ ਦੇ ਨਾਗਰਿਕ ਨਹੀਂ?
ਹੂੰ
ਫੇਰ ਕੀ ਆ, ਉਹਦਾ ਬੱਚਾ ਕਿਸੇ ਮੰਨ ਲਓ ਕਿਸੇ ਦੀ ਹੈਲਪ ਲੈ ਕੇ ਉਹਦਾ ਇੰਟੈਲੀਜੈਂਟ ਨਿਕਲਿਆ, ਬਹੁਤ ਹਾਰਡ ਵਰਕਰ ਸੀਗਾ, ਉਹ ਪੜ੍ਹ ਗਿਆ।
ਜੀ।
ਹੁਣ ਪੜ੍ਹਨ ਤੋਂ ਬਾਅਦ ਜਦੋਂ ਐਡਵਰਟਾਈਜ਼ਮੈਂਟ ਆਉਂਦੀ ਹੈ, ਉੱਥੇ ਕਿਤੇ ਨਹੀਂ ਇਹ ਡਿਫਰੈਂਸ਼ੀਏਟ ਕੀਤਾ ਕਿ ਸੰਸਾਧਨ ਕਿਹੜੇ ਬੰਦੇ ਕੋਲ ਕਿੰਨੇ, ਉਹਦੀ ਮੈਰਿਟ ਦੇ ਵਿੱਚ ਉਹਦੇ ਨੰਬਰ ਜੇ ਇੰਨੇ ਤੱਕ ਇੰਨੇ ਗਿਣੇ ਜਾਣੇ ਆ ਤੇ ਜੇ ਦੂਜਾ ਤਾਂ ਉਹਦੇ ਇੰਨੇ ਗਿਣੇ ਜਾਣੇ।
ਹੂੰ ਇੰਨੇ ਗਿਣੇ ਜਾਣੇ ਆ। ਬਿਲਕੁਲ ਬਿਲਕੁਲ।
ਇਹ ਦੇਖਣਾ ਚਾਹੀਦਾ।
ਬਿਲਕੁਲ।
ਇੱਕ ਬੰਦਾ ਦਲੀਆ ਦਾਲ ਸਕੂਲ ਦੇ ਵਿੱਚੋਂ ਨਿਕਲ ਕੇ ਜਾ ਰਿਹਾ, ਇੱਕ ਬੰਦਾ ਉੱਥੋਂ ਜਾ ਰਿਹਾ ਜਿੱਥੇ ਗੱਡੀ ਜਾ ਰਹੀ ਆ, ਟਾਈ ਸ਼ਾਈ ਲੱਗੀ ਆ, ਜਾਂਦੇ ਨੂੰ ਸੇਬ ਕੱਟ ਹੋ ਕੇ ਮਿਲ ਰਹੇ ਆ ਸਕੂਲ ਤੋਂ, ਖਾਣਾ ਮਿਲ ਰਿਹਾ, ਹਰ ਇੱਕ ਚੀਜ਼ ਮਿਲ ਰਹੀ ਹੈ।
ਹੂੰ ਹੂੰ ਜੀ।
ਉਹਨਾਂ ਦੋਨਾਂ ਦਾ ਕੰਪੀਟੀਸ਼ਨ ਕੀ ਹੈ?
ਬਿਲਕੁਲ, ਕੋਈ ਕੰਪੀਟੀਸ਼ਨ।
ਜੇ ਅਸੀਂ ਕਹਿੰਦੇ ਵੀ ਦੇਸ਼ ਦੇ ਲੋਕ ਗਰੀਬ ਤੋਂ ਗਰੀਬ ਹੋਈ ਜਾ ਰਹੇ ਆ, ਉਹਦਾ ਕਾਰਨ ਸਰਕਾਰਾਂ ਆ।
ਹੂੰ
ਟੈਕਸ ਲੈ ਕੇ ਵਰਤ ਕਿੱਥੇ ਰਹੇ ਆ ਇੱਥੇ?
ਜੀ।
ਉਹਨਾਂ ਲੋਕਾਂ ਦੇ ਲਈ ਜਿੰਨਾ ਹਿੱਸਾ ਬਣਦਾ ਉਹਦੇ ਤੇ ਖਰਚਾ ਕਰਨਾ ਅੱਜ ਤੱਕ ਸਰਕਾਰਾਂ ਨੇ ਕਿਉਂ ਇੰਸ਼ੋਰ ਨਹੀਂ ਕੀਤਾ?
ਬਿਲਕੁਲ।
ਇਹ ਸਰਕਾਰਾਂ ਦੀ ਡਿਊਟੀ ਬਣਦੀ ਹੈ।
ਜਾਤੀ ਜਨਗਣਨਾ ਨਾ ਕਰਵਾਉਣੀ ਸਰਕਾਰ ਨੂੰ ਇਹਦਾ ਮਤਲਬ ਸਿੱਧਾ ਸਿੱਧਾ ਫਾਇਦਾ।
ਸਿੱਧਾ ਹੀ ਫਾਇਦਾ, ਕਿਉਂਕਿ ਮੰਨ ਲਓ ਓਬੀਸੀ ਦੀ ਜਨਗਣਨਾ ਹੋ ਜਾਂਦੀ ਹੈ, ਉਹਦੀ ਟੋਟਲ ਆ ਜਾਂਦੀ ਹੈ ਆਬਾਦੀ ਵੀ ਬਵੰਜਾ ਪਰਸੈਂਟ ਹੈ।
ਜੀ। ਹੂੰ।
ਉਹਦੀ ਡਿਵੈਲਪਮੈਂਟ ਲਈ ਬਵੰਜਾ ਪਰਸੈਂਟ ਜਿਹੜਾ ਡਿਵੈਲਪਮੈਂਟ ਦਾ ਹਿੱਸਾ ਆ ਉਹ ਓਬੀਸੀ ਲਈ ਰੱਖਣਾ ਪੈਣਾ।
ਪੈਣਾ, ਬਸ ਬਸ।
ਸ਼ਡਿਊਲ ਕਾਸਟਾਂ ਦੀ ਆ ਜਾਂਦੀ ਹੈ ਪੱਚੀ ਪਰਸੈਂਟ, ਉਹਨਾਂ ਦੀ ਤੀਹ ਆ ਜੀ।
ਜੀ ਜੀ।
ਸਟੇਟ ਦੇ ਵਿੱਚ ਜਿੰਨਾ ਬਜਟ ਆ ਉਹਦੇ ਵਿੱਚ ਹਿੱਸਾ ਰੱਖਣਾ ਪੈਣਾ, ਸੈਂਟਰ ਦੇ ਵਿੱਚ ਰੱਖਣਾ ਪੈਣਾ।
ਹੂੰ ਜੀ।
ਹੁਣ ਕੀ ਆ, ਹਿੱਸਾ ਦੇਣਾ ਨਹੀਂ ਚਾਹੁੰਦੇ, ਬਣਦਾ ਕਿੰਨਾ?
ਹੂੰ।
ਇੱਕ ਸਕੀਮ ਲੈ ਆਂਦੀ, ਮੰਨ ਲਓ ਮਨਰੇਗਾ ਸਕੀਮ ਆ।
ਜੀ। ਹੂੰ।
ਮਨਰੇਗਾ ਸਕੀਮ ਸੀਗੀ ਵੀ ਚੱਲ ਬੰਦੇ ਜਿਹੜੇ ਆ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਮਸ਼ੀਨਰੀ ਯੁੱਗ ਆ ਗਿਆ, ਆਪਾਂ ਇਹਨਾਂ ਦੇ ਨਾਲ ਸਫਾਈ ਦਾ ਵੀ ਕੰਮ ਹੋ ਜਾਵੇ, ਪਿੰਡਾਂ ਦੇ ਵਿੱਚ ਵੀ ਕੰਮ ਹੋ ਜਾਵੇ, ਇਹਨਾਂ ਨੂੰ ਰੁਜ਼ਗਾਰ ਵੀ ਮਿਲੇ।
ਹੂੰ। ਰੁਜ਼ਗਾਰ ਵੀ ਮਿਲ ਜਾਵੇ।
ਹੁਣ ਰੁਜ਼ਗਾਰ ਦੀ ਉਹਦੇ ਵਿੱਚ ਗਾਰੰਟੀ ਸੀ ਸੌ ਦਿਨ ਦੀ।
ਹੂੰ।
ਜੇ ਹੁਣ ਤੁਸੀਂ ਸੌ ਦਿਨ ਦਾ ਰੁਜ਼ਗਾਰ ਨਹੀਂ ਦੇ ਸਕਦੇ, ਤੁਸੀਂ ਰੁਜ਼ਗਾਰ ਦੇ ਰਹੇ ਆ ਪੈਂਤੀ ਤੋਂ ਚਾਲੀ ਦਿਨ ਦਾ, ਔਰ ਇੱਕ ਦਿਹਾੜੀ ਦਾ ਦੇ ਰਹੇ ਉਹਨਾਂ ਨੂੰ ਤਿੰਨ ਸੌ ਰੁਪਈਆ, ਮੰਨ ਲਈਏ ਅੱਜ ਦੀ ਡੇਟ 'ਚ ਕਈ ਵਾਰੀ ਦੋ ਸੌ ਅੱਸੀ ਤੇ ਵੀ ਮੈਨੂੰ ਪਤਾ ਲੱਗਾ ਤਿੰਨ ਸੌ ਰੁਪਈਆ, ਤੇ ਤੀਹ ਦਿਨ ਦਾ ਰੁਜ਼ਗਾਰ ਆ, ਤੇ ਉਹ ਮਿਲ ਗਿਆ ਨੌ ਹਜ਼ਾਰ ਰੁਪਈਆ।
ਅੱਛਾ, ਬਿਲਕੁਲ ਬਿਲਕੁਲ। ਜੀ। ਹੂੰ। ਜੀ। ਹੂੰ। ਬਿਲਕੁਲ।
ਨੌ ਹਜ਼ਾਰ ਰੁਪਈਆ ਜਿਹੜਾ ਆ ਉਹਨੂੰ ਕੀ ਕਰਨਗੇ ਉਹ? ਕੀ ਨੌ ਹਜ਼ਾਰ ਦੇ ਨਾਲ ਇੱਕ ਸਾਲ ਲੰਘ ਸਕਦਾ ਬੰਦੇ ਦਾ?
ਓਹ, ਨੈਵਰ।
ਉਹ ਟੱਬਰ ਨੂੰ ਪਾਲ ਸਕਦਾ? ਉਹ ਪੜ੍ਹਾ ਸਕਦਾ? ਤੇ ਫਿਰ ਤੁਹਾਡੀਆਂ ਜਿਹੜੀਆਂ ਸਕੀਮਾਂ ਆ ਇਹ ਕਰ ਕੀ ਰਹੇ? ਤੁਸੀਂ ਉਦੋਂ ਬੜੇ ਜਦੋਂ ਲੋਹ ਲੁਭਾਵਨੇ ਨਾਅਰੇ ਲੈ ਕੇ ਆਉਂਦੇ ਆ, ਇਹ ਪਟਾਰੀਆਂ ਪਟਾਰੀਆਂ ਖੋਲਦੇ ਆ, ਅਸੀਂ ਗਰੀਬ ਨੂੰ ਆਹ ਦੇ ਦੇਣਾ, ਅਸੀਂ ਗਰੀਬ ਨੂੰ ਆਹ, ਗਰੀਬ ਨੂੰ ਦੇ ਦਿਓ, ਸਕੂਲ ਖੋਲ ਦਿਓ, ਐਜੂਕੇਸ਼ਨ ਫ੍ਰੀ ਕਰ ਦਿਓ, ਆ ਜਿਹੜੇ ਪ੍ਰਾਈਵੇਟ ਸਕੂਲ ਬੰਦ ਕਰ ਦਿਓ, ਸਾਰਾ ਇੱਕ ਜਗ੍ਹਾ ਤੇ ਬਿਠਾ ਦਿਓ।
ਹੂੰ। ਚੋਣ ਮੈਨੀਫੈਸਟੋ ਦੇ ਵਿੱਚ। ਹੂੰ।
ਉੱਥੇ ਦੇਖੋ ਜਿਹੜਾ ਇੰਟੈਲੀਜੈਂਟ ਨਿਕਲਿਆ, ਡਾਕਟਰ AMBADKar ਉਹਨਾਂ ਸਕੂਲਾਂ ਚੋਂ ਨਿਕਲਿਆ ਸੀ, ਉੱਥੇ ਸੀਗੇ ਜਿਹੜੇ ਇੰਟੈਲੀਜੈਂਟ ਆਪਣੇ ਆਪ ਨੂੰ ਕਹਿੰਦੇ ਦੇਸ਼ ਦੇ ਵਿੱਚ, ਇਹਨਾਂ ਦੇ ਬੱਚੇ ਉੱਥੇ ਸੀ, ਤੇ ਉਹ ਦੇਸ਼ ਦਾ ਕਾਨੂੰਨ ਸੰਵਿਧਾਨ ਘਾੜਾ ਬਣਿਆ ਤੇ ਦੂਸਰੇ ਆਪਣੇ ਰਾਜ ਕਰਦੇ।
ਬਿਲਕੁਲ। ਜੀ। ਹੂੰ। ਜੱਸਾ ਸਾਹਿਬ, ਕੀ ਜਾਤੀ ਜਨਗਣਨਾ ਦੇ ਵਿੱਚ ਵੀ ਕੋਈ ਹੇਰਾਫੇਰੀ ਹੋ ਸਕਦੀ ਹੈ?
ਹੋ ਸਕਦੀ ਹੈ, ਪਰ ਜੇ ਕਰਮਚਾਰੀ ਕਰਨਗੇ, ਕਰਮਚਾਰੀ ਸਪੈਸ਼ਲ ਰੱਖਣੇ ਇਹਨਾਂ ਲਈ, ਡਰਾਈਵ ਚਲਾਉਣਾ, ਕਿਉਂਕਿ ਦਸ ਸਾਲ ਬਾਅਦ ਹੋਣੀ ਹੈ, ਭਰਤੀ ਕਰ ਲੈਣਾ, ਉਹਦੇ ਵਿੱਚ ਉਹ ਸੰਸਾਧਨ ਕਿਸੇ ਦੇ ਗਲਤ ਮਲਤ ਲਿਖ ਸਕਦਾ
ਹੂੰ। ਜੀ। ਬਿਲਕੁਲ। ਜੀ। ਜੀ ਜੀ।
ਜਾਂ ਬੰਦਾ ਝੂਠ ਬੋਲ ਸਕਦਾ।
ਹੂੰ।
ਪਰ ਗੁਆਂਢੀ ਜਦੋਂ ਹੇਰਾਫੇਰੀ ਹੁੰਦੀ ਹੈ ਤਾਂ ਅੱਜ ਕੱਲ੍ਹ ਗੁਆਂਢੀ ਸ਼ਿਕਾਇਤ ਕਰ ਦਿੰਦੇ ਆ।
ਕਰ ਦਿੰਦੇ, ਬਿਲਕੁਲ।
ਅੱਜ ਕੱਲ੍ਹ ਸ਼ਿਕਾਇਤਾਂ ਦੇ ਕੋਈ ਘਾਟ ਨਹੀਂ, ਸ਼ਿਕਾਇਤਾਂ ਬਥੇਰੀਆਂ ਹੁੰਦੀਆਂ।
ਨਾ ਜੀ ਨਾ, ਬਿਲਕੁਲ। ਜੀ।
ਸੋ ਸਾਨੂੰ ਲੋੜ ਆ ਕਿ ਅਸੀਂ ਜਾਤੀ ਜਨਗਣਨਾ ਵੱਲ ਨੂੰ ਪਹਿਲਾਂ ਤੁਰੀਏ ਤਾਂ ਸਹੀ, ਅਸੀਂ ਤੁਰ ਕਿੱਥੇ ਰਹੇ ਹਾਂ?
ਹੂੰ, ਬਿਲਕੁਲ।
ਇਹਨਾਂ ਦਾ ਜੀ ਡਾਟਾ ਸਾਡੇ ਕੋਲ ਹੈਗਾ, ਅਸੀਂ ਨਸ਼ਰ ਨਹੀਂ ਕਰਨਾ ਚਾਹੁੰਦੇ। ਕਿਉਂ ਨਹੀਂ ਕਰਨਾ ਚਾਹੁੰਦੇ?
ਹੂੰ।
ਲਿਆ ਕਾਹਦੇ ਲਈ ਹੈ? ਕਿਉਂਕਿ ਹਿੱਸਾ ਦੇਣਾ ਪੈਣਾ।
ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਅਸੀਂ ਹਿੱਸਾ ਦੇਣ ਦੀ ਗੱਲ ਆਉਂਦੀ ਆ ਉਦੋਂ ਅਸੀਂ ਸਰਕਾਰਾਂ ਪਿੱਛੇ ਨੂੰ ਪੈਰ ਖਿੱਚਦੀਆਂ।
ਜੀ।
ਹੁਣ ਆ ਜਿਹੜਾ ਤੁਸੀਂ ਗੱਲ ਕਰਦੇ ਸੀ ਸੁਪਰੀਮ ਕੋਰਟ, ਹਾਈ ਕੋਰਟ, ਯੂਨੀਵਰਸਿਟੀ, ਆਈਆਈਐਮ, ਸਾਡੇ ਚੇਅਰਮੈਨੀਆਂ, ਇਹਨਾਂ ਦੇ ਵਿੱਚ ਹਿੱਸਾ ਦੇਖਣਾ ਕਿੰਨਾ ਕੁ, ਕਿਉਂ ਨਹੀਂ ਹਿੱਸਾ ਮਿਲ ਰਿਹਾ?
ਜੀ ਜੀ
ਔਰ ਇਹ ਹਿੱਸਾ ਨਾ ਮਿਲਣ ਦੇ ਵਿੱਚ ਵੀ ਸਾਡੇ ਜਿਹੜੇ ਮਿਨਿਸਟਰ ਆ, ਸਾਡੇ ਜਿਹੜੇ ਐਮਐਲਏ ਆ, ਸਾਡੇ ਜਿਹੜੇ ਐਮਪੀ ਆ, ਉਹ ਸਿੱਧੇ ਤੌਰ ਤੇ ਜ਼ਿੰਮੇਵਾਰ ਆ। ਅਸੀਂ ਪਾਰਟੀਆਂ ਨੂੰ ਜ਼ਿੰਮੇਵਾਰ ਠਹਿਰਾ ਰਹੇ ਹਾਂ, ਲੇਕਿਨ ਜਿਹੜੀ ਮਾਂ ਆ, ਜਦ ਅਸੀਂ ਉਹਨਾਂ ਨੂੰ ਆਪਣੇ ਸਰਪ੍ਰਸਤ ਬਣਾ ਕੇ ਭੇਜਤਾ, ਉਹ ਉੱਥੇ ਜਾ ਕੇ ਨਹੀਂ ਬੋਲਦੇ ਤੇ ਸਰਕਾਰ ਕਿਉਂ ਤੁਹਾਨੂੰ ਦਊਗੀ?
ਹੂੰ ਜੀ, ਬਿਲਕੁਲ।
ਜੇ ਉਹ ਬੋਲਣਗੇ ਤੇ ਸਰਕਾਰ ਨੂੰ ਦੇਣਾ ਪਊ ਕੁਛ।
ਬਿਲਕੁਲ।
ਇਸ ਕਰਕੇ ਸਰਕਾਰਾਂ ਜਿਹੜੀ ਵੀ ਆ ਰਹੀ ਆ, ਮਨਮਰਜ਼ੀ ਕਰ ਰਹੀਆਂ।
ਹੂੰ
ਉਹ ਮਨਮਰਜ਼ੀ ਇਸ ਕਰਕੇ ਕਰ ਰਹੀਆਂ ਕਿ ਜਿਹੜੇ ਐਮਐਲਏ, ਐਮਪੀ ਆ, ਉਹ ਬਾਬਾ ਸਾਹਿਬ ਦੇ ਕਰੈਕਟਰ ਵਾਂਗੂ ਖਰੇ ਨਹੀਂ ਉਤਰੇ।
ਹੂੰ ਉਤਰੇ। ਬਿਲਕੁਲ ਬਿਲਕੁਲ ਬਿਲਕੁਲ। ਦੋਸਤੋ, ਗੱਲ ਤਾਂ ਉਹੀ ਹੈ ਵੀ ਕਿਤੇ ਨਾ ਕਿਤੇ ਬਾਬਾ ਸਾਹਿਬ ਜੋ ਕਰ ਗਏ ਆ, ਉਸ ਤੋਂ ਬਾਅਦ ਜਿਸ ਉਮੀਦ ਨਾਲ ਕਰਕੇ ਗਏ ਆ ਕਿ ਇਹ ਕਾਫਲਾ ਜਿਹੜਾ ਹੈ ਉਸ ਨੂੰ ਅੱਗੇ ਤੋਰੋ, ਜੇ ਅੱਗੇ ਤੁਰਦਾ ਨਹੀਂ ਹੈ ਤੇ ਕਮ ਸੇ ਕਮ ਪਿੱਛੇ ਨੂੰ ਨਾ ਜਾਣ ਦਿਓ। ਔਰ ਸਾਡੇ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਬੈਠੇ ਐਸਸੀ ਸਮਾਜ ਦੇ ਨਾਲ ਸੰਬੰਧਿਤ ਜਿੰਨੇ ਵੀ ਮਿਨਿਸਟਰ ਨੇ, ਉਹ ਇਹਨਾਂ ਮੁੱਦਿਆਂ ਨੂੰ ਕਿਉਂ ਨਹੀਂ ਸਰਕਾਰ ਦੇ ਅੱਗੇ ਚੱਕਦੇ? ਸ਼ਾਇਦ ਉਹਨਾਂ ਦੇ ਜ਼ਿਹਨ ਦੇ ਵਿੱਚ ਆਪਣੀ ਕੁਰਸੀ ਦਾ ਲਾਲਚ ਹੋਏਗਾ ਔਰ ਆਪਣੇ ਅਹੁਦੇ ਦਾ ਲਾਲਚ ਹੋਵੇਗਾ ਵੀ ਜੇ ਮੈਂ ਆਪਣੇ ਸਮਾਜ ਲਈ ਬੋਲ ਪਿਆ ਤੇ ਹੋ ਸਕਦਾ ਹੈ ਜਿਹੜੇ ਸਾਡੇ ਮਤਲਬ ਮੁਖੀ ਨੇ ਉਹ ਸਾਨੂੰ ਇਸ ਕੁਰਸੀ ਤੋਂ, ਇਸ ਅਹੁਦੇ ਤੋਂ ਲਾਂਭੇ ਨਾ ਕਰਨ। ਔਰ ਦੂਜੇ ਸ਼ਬਦਾਂ ਵਿੱਚ ਜੱਸਲ ਸਾਹਿਬ ਨੇ ਸਿੱਧੀ ਗੱਲਬਾਤ ਕੀਤੀ ਹੈ ਕਿ ਜਿਸ ਦਿਨ ਜਾਤੀ ਜਨਗਣਨਾ ਇਮਾਨਦਾਰੀ ਨਾਲ ਹੋ ਗਈ, ਉਸ ਦਿਨ ਤੁਸੀਂ ਦੇਖਿਓ ਕਿ ਲੋਕਾਂ ਵਿੱਚ ਕਿਸ ਤਰ੍ਹਾਂ ਦੀ ਜਾਗਰੂਕਤੀ ਆਏਗੀ ਔਰ ਲੋਕ ਕਿਸ ਤਰ੍ਹਾਂ ਅਵੇਅਰ ਹੋਣਗੇ। ਜੱਸਲ ਸਾਹਿਬ, ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ?
ਜਾਂਦੇ ਜਾਂਦੇ ਮੈਂ ਇਹੋ ਹੀ ਸਰਕਾਰਾਂ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਦੇਸ਼ ਦੇ ਨਾਲ ਪਿਆਰ ਆ ਔਰ ਦੇਸ਼ ਦਾ ਨਾਮ ਬੁਲੰਦੀਆਂ ਤੇ ਲੈ ਕੇ ਜਾਣਾ ਚਾਹੁੰਦੇ ਆ, ਤੇ ਜਿਹੜੇ ਸਰਕਾਰ ਦੇ ਵਿੱਚ ਹਿੱਸੇਦਾਰ ਬੈਠੇ ਆ ਜਾਂ ਆਪੋਜੀਸ਼ਨ 'ਚ ਵੀ ਬੈਠੇ ਆ, ਉਹ ਬਾਬਾ ਸਾਹਿਬ ਦੇ ਕਹੀ ਹੋਈ ਗੱਲ ਤੇ ਆਪਣੇ ਕਰੈਕਟਰ ਨੂੰ ਡਿਵੈਲਪ ਖੁਦ ਕਰਨ।
ਜੀ ਹੂੰ ਜੀ ਬਿਲਕੁਲ ਬਿਲਕੁਲ ਜੀ। ਔਰ ਦੋਸਤੋ, ਤੁਹਾਨੂੰ ਸਾਡੀ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਫੀਡਬੈਕ ਜ਼ਰੂਰ ਦੇਣਾ ਔਰ POSU-NAMA ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।